ਲੈ ਵੀ ਪਿਆਰੀ ਸੰਗਤ ਜੀ, ਸ੍ਰੀ ਮਾਨ ਸੰਤ ਬਾਬਾ ਅਤਰ ਸਿੰਘ ਮਹਾਰਾਜ 158ਵੇਂ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ। ਤੇ ਮਨੁੱਖੀ ਅਧਿਕਾਰ society government of Punjab, Jasvir Singh chairman ਜੀ, ਤੁਸੀਂ ਦੇਖ ਰਹੇ ਹੋ ਜਿਨ੍ਹਾਂ ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ। ਲੈ ਵੀ ਸਾਥੀ ਪਿਆਰਿਓ, ਆਪਾਂ ਲਾਵਾਂਗੇ ਮੇਲੇ ਦੇ ਉੱਪਰ ਜਲ ਜੀਰੇ ਦੀ ਛਬੀਲ, ਜਿਹਦੇ ਵਿੱਚ ਪ੍ਰਗਟ ਜੀ ਨੇ ਸਵੇਰੇ ਸਵੇਰੇ ਲਿਆਂਦਾ ਧਨੀਆ ਤੋੜ ਕੇ। ਧਨੀਆ ਸਵੇਰੇ ਪਾਣੀ ਨਾਲ ਧੋ ਧੂ ਕੇ ਸਮਾਰ ਕੇ ਇਹਦੀ ਰਗੜਾਈ ਕੀਤੀ ਜਾ ਰਹੀ ਹੈ ਗ੍ਰਾਈਂਡਰ ਨਾਲ। ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਮੇਲੇ ਦੇ ਉੱਪਰ ਲਗਾਵਾਂਗੇ ਛਬੀਲ। ਸੇਵਾਦਾਰ ਵੀਰ ਕਰ ਰਹੇ ਨੇ ਤਿਆਰੀ। ਇੱਧਰ ਆਪਣੇ ਫੁੱਫੜ ਜੀ ਘੋਲ ਰਹੇ ਨੇ ਮਿੱਠਾ।
ਬਸ ਸੱਜੋ ਭੈਣੋ, ਪੰਗਤਾਂ ਸਜੋ, ਆਪਣਾ ਲੰਗਰ ਆਪਣੇ ਪਿੰਡ ਵੱਲੋਂ ਹਰ ਸਾਲ ਦੀ ਤਰ੍ਹਾਂ
ਕੇਰਾਂ ਚ ਬੋਰੀ ਮਿੱਠੇ ਦੀ ਘੋਲਤੀ ਆਪਾਂ ਨੇ।
ਤੋਂ ਲਾ ਕੇ
ਉਸ ਤੋਂ ਬਾਅਦ ਜਿਵੇਂ ਜਿਵੇਂ
ਆਜੋ ਮਾਈ, ਆਜੋ ਭਾਈ, ਗਰਮਾ ਗਰਮ ਜਲੇਬੀ ਤੇ ਬਦਾਮ ਤੇ ਚਾਹ ਦਾ ਲੰਗਰ ਲੋੜ ਅਨੁਸਾਰ ਚੱਕ ਕੇ ਜਾਓ, ਆਪਣਾ ਜੀਵਨ ਸਫਲਾ ਕਰੋ, ਖੁਸ਼ੀਆਂ ਪ੍ਰਾਪਤ ਕਰੋ ਬਾਬੇ ਨਾਨਕ ਦੀਆਂ।
ਪਾਣੀ ਤਿਆਰ ਕਰੀ ਜਾਵਾਂਗੇ, ਉਵੇਂ ਉਵੇਂ ਇਹ ਮਿੱਠਾ ਉਸ ਮੁਤਾਬਕ ਪਾਈ ਜਾਵਾਂਗੇ। ਇਹ ਆਪਣੀਆਂ ਖਟਿਆਈ ਇਮਲੀ ਤੇ MDH ਦਾ ਜਲ ਜੀਰਾ, ਜਲ ਜੀਰਾ ਮਸਾਲਾ, ਇਹ ਚਟਨੀ ਮਸਾਲਾ, ਚਟਨੀ ਪੁਦੀਨਾ ਮਸਾਲਾ, ਜੋ ਆਪਾਂ ਪਹਿਲਾਂ ਤੁਹਾਨੂੰ ਦੇਸੀ ਪੁਦੀਨਾ ਵੀ ਰਗੜਿਆ ਹੈ, ਚਟਨੀ ਮਸਾਲਾ ਪੁਦੀਨੇ ਤੇ ਸੌਸ ਹੈ
ਆਇਆ ਵੀਰਾ, ਗਰਮਾ ਗਰਮ ਦਾਲਾਂ ਤੇ ਜਲੇਬੀ ਚਾਹ ਚੱਕ ਕੇ ਜਾਓ।
ਟਮਾਟੋ
ਆਜੋ ਮਾਈ, ਆਜੋ ਭਾਈ,
ਕਰੀਮ, ਇਹ ਨਮਕ, ਆਇਓਡੀਨ ਨਮਕ, ਕਾਲਾ ਨਮਕ।
20 ਰੁਪਏ।
ਲੈ ਵੀ ਪਿਆਰੀ ਸੰਗਤ ਜੀ, ਦੇਖ ਰਹੇ ਹੋ ਆਪਾਂ ਜੋ ਇਮਲੀ ਹੈ, ਇਮਲੀ ਨੂੰ ਪਾਣੀ ਦੇ ਵਿੱਚ ਰਾਤ ਭਿਓਈ ਹੋਈ ਤੇ ਹੁਣ ਉਹਦੀ ਸਪੈਸ਼ਲ ਮਾਲਿਸ਼ ਕਰਦੇ ਆ। ਮਾਲਿਸ਼ ਕਰਕੇ ਇਹਦਾ ਰਸਾ ਹੈ ਜਿਹੜਾ ਉਹ ਕੱਢ ਲਾਂਗੇ ਆਪਾਂ, ਫਿਰ ਸੰਗਤਾਂ ਦੇ ਵਿੱਚ
ਲਾਗੇ ਪਹੁੰਚਣ ਸਾਡੇ ਗੁਰੂ ਘਰ ਦੇ ਪ੍ਰੇਮੀ ਸਾਡੇ ਬਲਜੀਤ ਸਿੰਘ।
ਬਣਾਵਾਂਗੇ ਅੱਜ ਜਲ ਜੀਰਾ। ਲੈ ਵੀ ਪਿਆਰੀ ਸੰਗਤ ਜੀ, ਹੁਣ ਆਪਾਂ ਇਮਲੀ ਨੂੰ ਝਾਰਨ ਦੇ ਵਿੱਚ ਦੇ ਰਹੇ ਹਾਂ ਸਾਣ ਆਪਣਾ ਵੀਰ।
ਪਾਸੇ ਚੱਕੋ, ਵਿੱਚੋਂ ਕੱਢੋ, ਸੰਗਤਾਂ ਦੇ ਵਿੱਚ ਛਕੋ, ਗੁਰੂ ਦਾ ਲੰਗਰ ਲੋੜ ਅਨੁਸਾਰ ਛਕੋ। 20 ਰੁਪਏ ਭਾਈ ਲਾਲੋ ਦੀ ਬਾੜੀ ਦੇ ਵਿੱਚੋਂ ਤੇ ਉਹਨਾਂ ਦੇ ਕਿਰਤ ਕਮਾਈ ਤੋਂ ਉਹਨੂੰ ਗੁਰੂ ਘਰ ਦੇ ਲੰਗਰ ਦਿੱਤਾ ਪਾਉਣੇ, ਪਰਮਾਤਮਾ ਚੜ੍ਹਦੀ ਕਲਾ ਰੱਖੇ, ਹਰਮਦਾਨ।
ਹਾਂਜੀ, ਕਰਾਇਓ ਸੇਵਾ, ਸੇਵਾ ਕਰਾ ਜੀ। ਸੇਵਾ ਹਾਂ, ਨਾਲੇ ਛਕ ਕੇ ਜਾਓ, ਨਾਲੇ ਸੇਵਾ ਕਰਾਓ ਭਾਈ।
2 ਵਜੇ ਆਉਂਗਾ ਫਿਰ ਮੈਂ।
ਜਦੋਂ ਮਰਜ਼ੀ
ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਚੀਮਾ ਸਾਹਿਬ ਸੰਤ ਬਾਬਾ ਅਤਰ ਸਿੰਘ 158ਵੇਂ ਜਨਮ ਦਿਨ ਤੇ ਮਨੁੱਖੀ ਅਧਿਕਾਰ ਦੇ ਚੇਅਰਮੈਨ। ਲੈ ਵੀ ਪਿਆਰੀ ਸੰਗਤ ਜੀ, ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਮਹਾਰਾਜ 158ਵੇਂ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ। ਤੇ ਮਨੁੱਖੀ ਅਧਿਕਾਰ society government of Punjab, Jasvir Singh chairman ਜੀ, ਤੁਸੀਂ ਦੇਖ ਰਹੇ ਹੋ ਜਿਨ੍ਹਾਂ ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਚੀਮਿਆਂ ਦੇ ਮੇਲੇ ਦੇ ਉੱਪਰ ਜਲ ਜੀਰੇ ਦਾ ਲੰਗਰ ਤੇ ਜਲ ਜੀਰੇ ਦੀ ਸੇਵਾ ਨਿਭਾਈ ਗਈ ਹੈ ਜੀ, ਜੋ ਕਿ ਲਗਾਤਾਰ 3 ਦਿਨ ਹੋ ਗਏ, ਅੱਜ ਲਾਸਟਵੇਂ ਦਿਨ ਸੇਵਾ ਚੱਲ ਰਹੀ ਹੈ। ਆਉਣ ਜਾਣ ਵਾਲੀਆਂ ਸੰਗਤਾਂ ਨੂੰ, ਮਾਤਾ, ਬੀਬੀਆਂ, ਭੈਣਾਂ, ਬਜ਼ੁਰਗ, ਬੱਚੇ, ਜਿਨ੍ਹਾਂ ਵਾਸਤੇ ਬੜੀ ਹੀ ਸ਼ਰਧਾ ਦੇ ਨਾਲ ਜਲ ਜੀਰੇ ਦਾ ਲੰਗਰ ਲਗਾਇਆ ਗਿਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਲਗਾਇਆ ਜਾਂਦਾ ਤੇ ਸਾਰੇ ਸੇਵਾਦਾਰ ਵੀਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ।
ਭਰਾਵਾਂ ਦਾ ਇੱਕ ਹਿੱਸਾ ਧਿਆਈ ਚ ਦੋ ਤਿੰਨ ਮਾਈਆਂ, ਤੀਜੇ ਪਿੰਜਰੇ ਦੀ
ਤੇ ਵੱਖ-ਵੱਖ ਸੇਵਾਦਾਰ ਵੀਰਾਂ ਵੱਲੋਂ ਸੇਵਾ ਨਿਭਾਈ ਜਾਂਦੀ ਹੈ। ਭਾਂਡਿਆਂ ਦੀ ਸੇਵਾ ਵੀ ਨਿਭਾਈ ਜਾਂਦੀ ਹੈ। ਪ੍ਰਗਟ ਸਿੰਘ ਜੀ,
ਧੰਨਵਾਦ ਜੀ, ਜੀ ਆਇਆਂ ਨੂੰ।
ਜੋ ਕਿ ਇਹ ਦੋ ਜਸਵੀਰ ਸਿੰਘ ਤੇ ਪ੍ਰਗਟ ਸਿੰਘ ਬਹੁਤ ਹੀ
ਗੁਰਸਿੱਖ ਪਰਿਵਾਰ, ਸੇਵਾਦਾਰ ਪਰਿਵਾਰ ਕਰੋ ਗੁਰੂ ਸੇਵਾ ਕਰਦੇ ਸਾਡੇ
ਤੇ ਇਧਰੋਂ ਟਰੈਕਟ ਦੀ ਵੀ ਸੇਵਾ ਨਾਲ ਦੀ ਨਾਲ ਲਗਾਤਾਰ, ਟੈਂਕੀ ਤੇ ਟਰੈਕਟ ਲਗਾਤਾਰ ਚੱਲ ਰਿਹਾ ਹੈ। ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਦੇ ਜਨਮ ਦਿਹਾੜੇ ਦੇ ਉਤਸਵ ਤੇ ਲਗਾਤਾਰ ਸੇਵਾ ਨਿਭਾਈ ਜਾ ਰਹੀ ਹੈ ਤੇ ਬਹੁਤ ਹੀ ਭਰਪੂਰ ਮੇਲਾ ਭਰਿਆ ਹੋਇਆ ਹੈ।
ਆਜੋ ਮਾਈ, ਆਜੋ ਭਾਈ, ਸਾਡੀ ਬੇਨਤੀ ਨੂੰ ਸੁਣੋ। ਆਇਆ ਹੋਇਆ ਖਜ਼ਾਨੇ ਤੋਂ ਰੱਖੋ। 20 ਰੁਪਏ ਇੱਕ ਮੇਰਾ ਵੀਰਾ, ਇਹ ਵੀ ਗੁਰੂ ਘਰ ਦੇ ਨਗਰ ਤੇ ਪਾਪੋਂ ਨੂੰ ਚੜ੍ਹਦੀ ਕਲਾ ਹਰ ਪਤੀ ਰੱਖੇ। ਆਜੋ ਵੀਰੋ, ਜਲੇਬੀ ਬਦਾਨਾ ਤੇ ਚਾਹ ਦਾ ਲੰਗਰ ਰੋਡ ਦਾ ਚੱਕ ਕੇ ਜਾਓ। ਸਾਡੀ ਬੇਨਤੀ ਨੂੰ ਪ੍ਰਵਾਨ ਕਰੋ, ਆਪਣੇ ਜੀਵਨ ਸਫਲਾ ਕਰੋ, ਬਾਬੇ ਨਾਨਕ ਦੇ ਘਰ ਦੇ ਬੂਟੇ ਪ੍ਰਾਪਤ ਕਰੋ। ਆਜੋ ਬੱਚੇ ਲੰਗਰ ਛਕਣਾ ਇੱਕ ਦੀ ਗੱਲ ਹੈ।
ਲੈ ਵੀ ਦੋਸਤੋ, ਤੁਹਾਨੂੰ ਮਿਲਿਆ ਆਉਂਦੇ ਆ। ਹਾਂਜੀ, ਬੋਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਗੁਰਦੁਆਰਾ ਜਨਮ ਸਥਾਨ ਚੀਮਾ ਸਾਹਿਬ ਸ਼੍ਰੀਮਾਨ ਸੰਤ ਬਾਬਾ ਸਿੰਘ ਜੀ ਮਸਤੂ ਸਾਹਿਬ ਵਾਲਾ ਦੇ ਮਸਤੂਆਣਾ ਸਾਹਿਬ ਵਾਲਾ ਦੇ ਜਨਮ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਵੀਰ ਸਿੰਘ ਪ੍ਰਧਾਨ ਤੇ ਕਰਪਸ਼ਨ ਕੰਟਰੋਲ ਤੇ ਆਪਣਾ ਹਰਦਿਆਲ ਸਿੰਘ, ਡਾਕਟਰ ਹਰਦਿਆਲ ਸਿੰਘ ਪੰਨੂ ਜੀ, ਉਹਨਾਂ ਦੇ ਸਹਿਯੋਗ ਨਾਲ ਇੱਥੇ ਗੁਰਦੁਆਰਾ ਜਨਮ ਸਥਾਨ ਚੀਮਾ ਸਾਹਿਬ ਵਿਖੇ ਜਲ ਜੀਰੇ ਦਾ ਲੰਗਰ ਲਗਾਇਆ ਗਿਆ।
50 ਰੁਪਏ ਦੇਣਾ ਵੀਰ ਉਹ ਦੇ ਸਥਾਨ ਕਰਦੇ ਤੇ ਗੁਰੂ ਘਰ ਦੇ ਵਿੱਚ ਆਪਾਂ ਕੇ ਚੜ੍ਹਦੀ ਕਲਾ ਹਸਤਾਨ ਫਤਿਹ 10 ਰੁਪਏ ਮੇਰੀ ਭੈਣ।
ਸੰਗਤਾਂ ਨੂੰ ਸੰਤ ਬਾਬਾ ਅਤਰ ਸਿੰਘ ਜੀ 159ਵੇਂ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।